ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਿੱਖ ਸੰਗਤ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਦਸ਼ਮੇਸ਼ ਪਿਤਾ ਜੀ ਦੀਆਂ ਜੰਗਾਂ ਬਾਰੇ। ਇੱਕ ਜੰਗ ਸੀ ਜੀ ਜਿਹੜੀ ਉਹ ਸਾਲ 18 ਸਤੰਬਰ 1688 ਈਸਵੀ ਨੂੰ ਹੋਈ ਸੀ ਜੀ। ਸਥਾਨ ਦਾ ਨਾਮ ਹੈ ਭੰਗਾਣੀ, ਪਾਉਂਟਾ ਸਾਹਿਬ ਦੇ ਕੋਲ ਸੀਗੀ ਤੇ ਇਹਦੇ ਵਿੱਚ ਹਮਲਾਵਰ ਸੀਗੇ ਜਿਹੜੇ ਉਹ ਸੀ ਜੀ ਪਹਾੜੀ ਰਾਜੇ। ਤੇ ਅਗਲੀ ਜੰਗ ਸੀ ਜਿਹੜੀ ਉਹ 20 ਮਾਰਚ 1691 ਈਸਵੀ ਨੂੰ ਹੋਈ ਸੀ ਜੀ। ਸਥਾਨ ਦਾ ਨਾਮ ਹੈਗਾ ਨਦੌਣ, ਬਿਆਸ ਦੇ ਖੱਬੇ ਕੰਢੇ ਤੇ ਹੋਈ ਸੀ ਜੀ। ਹਮਲਾਵਰ ਸੀਗੇ ਇਹਦੇ ਦਿਲਾਵਰ ਖਾਨ ਤੇ ਅਲਫ ਖਾਨ ਜੀ। ਇੱਕ ਜੰਗ ਹੋਈ ਸੀ ਜੀ 19 ਅਗਸਤ 1695 ਨੂੰ। ਸਥਾਨ ਦਾ ਨਾਮ ਸੀਗੀ ਅਨੰਦਪੁਰ ਸਾਹਿਬ ਹੈ ਜੀ, ਸਤਲੁਜ ਦੇ ਕਿਨਾਰੇ ਹੋਈ ਸੀ। ਇਹਦੇ ਵਿੱਚ ਜਿਹੜੇ ਹਮਲਾਵਰ ਸੀਗੇ ਉਹ ਰੁਸਤਮ ਖਾਨ ਹਮਲਾਵਰ ਹੋਇਆ ਜੀ। ਅਗਲੀ ਜੰਗ ਸੀ ਜਿਹੜੀ ਉਹ ਹੋਈ ਹੈ 19 ਫਰਵਰੀ 1696 ਈਸਵੀ ਨੂੰ। ਇਹਦੇ ਵਿੱਚ ਜਿਹੜਾ ਸਥਾਨ ਹੈਗਾ ਉਹ ਗੁਲੇਰ, ਕਾਂਗੜਾ ਦੀ ਦੂਨ ਦੇ ਹੋਇਆ ਸੀ ਜੀ। ਇਹਦੇ ਵਿੱਚ ਜਿਹੜੇ ਹਮਲਾਵਰ ਰਹੇ ਨੇਗੇ ਉਹ ਹੈਗੇ ਨੇ ਹੁਸੈਨ ਖਾਨ, ਅਜਮੇਰ ਚੰਦ। ਇਹ ਜਿਹੜਾ ਅਜਮੇਰ ਚੰਦ ਹੈਗਾ ਉਹ ਭੀਮ ਚੰਦ ਦਾ ਪੁੱਤਰ ਹੈ ਜੀ। ਕਿਰਪਾਲ ਚੰਦ ਤੇ ਹਿੰਮਤ ਰਾਏ। ਅਗਲੀ ਜਿਹੜੀ ਜੰਗ ਹੋਈ ਸੀ ਜੀ ਉਹ ਹੈਗੀ ਹੈ 30 ਅਪ੍ਰੈਲ 1696 ਨੂੰ। ਮਤਲਬ ਕਿ 1696 ਨੂੰ ਦੋ ਹੋਈਆਂ ਨੇ, ਇੱਕ 19 ਫਰਵਰੀ ਨੂੰ ਤੇ ਇੱਕ 30 ਅਪ੍ਰੈਲ ਨੂੰ। ਇਹ ਜਿਹੜੀ 30 ਅਪ੍ਰੈਲ ਨੂੰ ਹੋਈ ਹੈ ਜੀ, ਇਹਦਾ ਸਥਾਨ ਹੈਗਾ ਭਲਾਣ। ਇਹਦੇ ਵਿੱਚ ਜਿਹੜਾ ਹਮਲਾਵਰ ਸੀਗਾ ਜੀ ਉਹ ਹੈਗਾ ਦਿਲਾਵਰ ਖਾਨ ਦਾ ਭੇਜਿਆ ਜਰਨੈਲ ਸੀ ਜੀ ਜੁਝਾਰ ਸਿੰਘ। ਤੇ ਇਸ ਤਰ੍ਹਾਂ ਇਹ ਦਸ਼ਮੇਸ਼ ਪਿਤਾ ਜੀ ਨੇ ਆਪਣੇ ਜਿਹੜੇ ਦਸਵੇਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਜੰਗਾਂ ਨੇ ਜੀ, ਉਹਨਾਂ ਦੀਆਂ ਜੰਗਾਂ ਦੀਆਂ ਤਰੀਕਾਂ ਨੇ ਤੇ ਕਿਹੜੇ ਕਿਹੜੇ ਹਮਲਾਵਰ ਰਹੇ ਉਹਨਾਂ ਦੀਆਂ ਜੰਗਾਂ ਦੇ ਵਿੱਚ, ਜਿਨ੍ਹਾਂ ਨਾਲ ਉਹਨਾਂ ਨੇ ਯੁੱਧ ਕੀਤਾ, ਉਹਨਾਂ ਦੇ ਨਾਂ ਦੱਸੇ ਗਏ ਨੇ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।